ਕਿਉਂਕਿ ਲੜਾਈ ਬਾਈ ਜਿੱਤ ਤੇ ਹਾਰ ਦੀ ਆ, ਜਾਬਤੇ ਦੀ ਲੜਾਈ ਆ, ਜਾਬਤੇ ਦੀ।
ਤਕਰੀਬਨ ਅੱਜ 35 ਦਿਨ ਤੋਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ ਬਾਈ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਆ। ਕਿਸੇ ਸਮੇਂ ਵੀ ਕੋਈ ਮਾੜੀ ਖਬਰ ਸਾਨੂੰ ਸੁਣਨ ਨੂੰ ਮਿਲ ਸਕਦੀ ਆ। 3-4 ਦਿਨਾਂ ਤੋਂ ਅਸੀਂ ਲੋਕਾਂ ਨੂੰ ਬੇਨਤੀਆਂ ਕਰਦੇ, ਅਪੀਲਾਂ ਕਰਦੇ ਫਿਰਦੇ ਆ। ਇਸ ਚੌਂਕ ਦੇ ਵਿੱਚ ਜਿਹੜੀ ਆਵਾਜਾਈ ਲੋਕਾਂ ਨੇ ਆਪ ਹੀ ਬੰਦ ਕਰਤੀ ਸੀਗੀ।
ਦੁਕਾਨਦਾਰ ਵੀ ਦੁਕਾਨਾਂ ਬੰਦ ਕਰਕੇ ਤੁਹਾਡੇ ਕੋਲ ਪਹੁੰਚੇ ਨੇ ਕਿ ਤੁਹਾਡੇ ਨਾਲ ਸਮਰਥਨ ਆ ਜੀ।
ਜਿਵੇਂ ਰੇਹੜੀ ਵਾਲੇ, ਜਿਹੜੇ ਰੇਹੜੀ ਫੜੀ ਵਾਲੇ ਯੂਨੀਅਨ ਆ ਬਾਈ, ਉਹ ਵੀ ਸਾਡੇ ਨਾਲ ਬੈਠੀ ਆ। ਫੋਟੋਗ੍ਰਾਫੀ ਵਾਲੇ ਜਿਹੜੇ ਯੂਨੀਅਨ ਆ, ਉਹ ਵੀ ਸਾਡੇ ਨਾਲ ਬੈਠੀ ਆ। ਜਿਹੜੀ ਦੁਕਾਨਦਾਰੀ ਵਾਲੀ ਯੂਨੀਅਨ ਆ ਬਾਈ, ਉਹ ਵੀ ਸਾਡੇ ਨਾਲ ਵਿੱਚ ਆ ਕੇ ਬੈਠੀ ਆ, ਕਿਉਂਕਿ ਉਹਨਾਂ ਨੂੰ ਇੱਕ ਗੱਲ ਸਮਝ ਆ ਚੁੱਕੀ ਆ ਵੀ ਜਿਹੜੀ ਲੜਾਈ ਆ ਬਾਈ, ਇਹ ਸਾਡੀ ਰੋਜੀ ਰੋਟੀ ਦੀ ਲੜਾਈ ਆ, ਹਰ ਚੁੱਲ੍ਹੇ ਦੀ ਲੜਾਈ ਆ। ਲੋਕ ਸਾਨੂੰ ਆਪ ਦੱਸਦੇ ਆ ਵੀ ਬਾਈ ਕਹਿਣ ਦੀ ਲੋੜ ਨਹੀਂ, ਸਾਨੂੰ ਜਗ੍ਹਾ ਦੱਸੋ, ਅਸੀਂ ਆਪ ਆ ਕੇ ਬੈਠਾਂਗੇ। ਕਿਉਂਕਿ ਸਰਕਾਰ ਚਾਹੁੰਦੀ ਆ ਵੀ ਇਹਨਾਂ ਪਾਰਟੀਆਂ ਦੇ ਵਿੱਚ ਫੁੱਟ ਪਾ ਕੇ, ਇਹਨਾਂ ਜਥੇਬੰਦੀਆਂ ਦੇ ਵਿੱਚ ਫੁੱਟ ਪਾ ਕੇ ਅਸੀਂ ਮਤਲਬ ਫੁੱਟ ਪਾਓ ਤੇ ਰਾਜ ਕਰੋ ਵਾਲੀ ਨੀਤੀ ਨੂੰ ਲਾਗੂ ਕਰੀਏ। ਜਾਣੀ ਲਗਭਗ ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ ਨੇ, ਉਹ ਆਪ ਮੁਹਾਰੇ ਆ ਕੇ ਬਾਈ ਇਸ ਪੰਡਾਲ ਦੇ ਵਿੱਚ ਸਹਿਯੋਗ ਲਈ ਬੈਠੇ ਨੇ। ਜੇ ਅਗਰ ਇਹਨਾਂ ਨੂੰ ਕੁਝ ਹੋ ਜਾਂਦਾ ਬਈ, ਸੰਸਕਾਰ ਨਹੀਂ ਕਰਦੇ, ਉਹਨਾਂ ਦੀ ਜਗ੍ਹਾ ਤੇ ਇੱਕ ਮਰਨ ਵਾਸਤੇ ਹੋਰ ਬਹਿ ਜੂ ਆਗੂ। ਜਾਣੀ ਜਾਂ ਤਾਂ ਸਾਡੀ ਜਿੱਤ ਹੋਊਗੀ ਜਾਂ ਲਾਸ਼ਾਂ ਆਉਣਗੀਆਂ। ਬਾਕੀ ਮੈਂ ਇੱਕੋ ਹੀ ਗੱਲ ਕਹਿਣਾ ਬਾਈ, ਜਿੱਤ ਸਾਡੀ ਪੱਕੀ ਆ, ਬਸ ਐਲਾਨ ਹੋਣਾ ਬਾਕੀ।
Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਰਤੀ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਕਿ 30 ਦਸੰਬਰ ਨੂੰ ਪੂਰਾ ਪੰਜਾਬ ਜਾਮ ਕਰਾਂਗੇ, ਪੰਜਾਬ ਬੰਦ ਹੋਵੇਗਾ। ਸੋ ਅੱਜ 30 ਦਸੰਬਰ ਆ, ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਬੰਦ ਕੀਤਾ ਜਾਵੇਗਾ ਭਾਰਤੀ ਕਿਸਾਨ ਜਥੇਬੰਦੀਆਂ ਵੱਲੋਂ। ਜ਼ਿਲ੍ਹਾ ਪਟਿਆਲਾ ਦੇ ਸ਼ਹਿਰ ਨਾਭਾ 'ਚ ਮੌਜੂਦ ਹਾਂ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਨਾਭਾ ਦੇ ਬੌੜਾਂ ਗੇਟ ਵਿਖੇ ਵੱਡਾ ਧਰਨਾ ਪ੍ਰਦਰਸ਼ਨ ਲਗਾਇਆ। ਤਸਵੀਰਾਂ ਦਿਖਾਉਂਦੇ ਹਾਂ ਕਿ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਹੋਏ ਨੇ, ਵੱਡੀ ਗਿਣਤੀ 'ਚ ਜਿਹੜੇ ਦੁਕਾਨਦਾਰ ਨੇ ਉਹ ਵੀ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਥੇ ਪਹੁੰਚੇ ਨੇ। ਸੋ ਪੂਰਾ ਜਾਮ ਆ, ਸੜਕਾਂ ਤੇ ਸਨਾਟਾ ਛਾਇਆ ਹੋਇਆ ਅਤੇ ਪੂਰੀਆਂ ਦੁਕਾਨਾਂ, ਤਸਵੀਰਾਂ ਤੁਹਾਨੂੰ ਦੁਕਾਨਾਂ ਦੀਆਂ ਵੀ ਦਿਖਾਵਾਂਗੇ ਕਿ ਜਿਹੜੀਆਂ ਆਲੇ ਦੁਆਲੇ ਦੁਕਾਨਾਂ ਨੇ, ਸਾਰੀਆਂ ਤਕਰੀਬਨ ਦੁਕਾਨਾਂ ਬੰਦ ਨੇ, ਪੂਰੇ ਬਾਜ਼ਾਰ ਬੰਦ ਨੇ, ਪੂਰਾ ਪੰਜਾਬ ਬੰਦ ਆ ਅਤੇ ਕਿਸਾਨਾਂ ਨੂੰ ਅੱਜ ਭਰਵਾਂ ਸਮਰਥਨ ਵੀ ਮਿਲਿਆ। ਸੋ ਲਗਾਤਾਰ ਤਸਵੀਰਾਂ ਦਿਖਾਵਾਂਗੇ। ਸਟੇਜ ਲੱਗੀ ਵੀ ਆ, 7 ਵਜੇ ਤੋਂ 4 ਵਜੇ ਤੱਕ ਇਹ ਸਟੇਜ ਲੱਗਣੀ ਆ ਅਤੇ ਪੂਰੇ ਪੰਜਾਬ ਦੇ ਰੋਡ ਨੇ ਜਿਹੜੇ, ਉਹਨਾਂ ਤੇ ਸਨਾਟਾ ਛਾਇਆ ਹੋਇਆ। ਜਿਹੜੇ ਟਰੱਕ ਨੇ, ਵੱਡੇ ਵੱਡੇ ਟਰਾਲੇ ਨੇ, ਉਹ ਜਿੱਥੇ ਵੀ ਰੋਕਿਆ ਗਿਆ ਉੱਥੇ ਰੁਕ ਚੁੱਕੇ ਨੇ, ਉੱਥੇ ਹੀ ਖੜੇ ਨੇ ਤੇ 4 ਵਜੇ ਤੋਂ ਬਾਅਦ ਇਹ ਟ੍ਰੈਫਿਕ ਚੱਲਣੀ ਆ। ਸੋ ਨਾਭਾ ਪੂਰੀ ਤਰ੍ਹਾਂ ਬੰਦ ਆ, ਪੂਰੀਆਂ ਸਾਰੀਆਂ ਦੁਕਾਨਾਂ ਬੰਦ ਨੇ। ਸੋ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਆਗੂ ਨੇ, ਬਲਾਕ ਪ੍ਰਧਾਨ ਨੇ ਗਮਦੂਰ ਸਿੰਘ ਬਾਬਰਪੁਰ ਸਾਡੇ ਨਾਲ ਮੌਜੂਦ ਨੇ। ਬਾਬਰਪੁਰ ਜੀ, ਕਾਲ ਦਿੱਤੀ ਸੀ, ਕਿਵੇਂ ਸਮਰਥਨ ਮਿਲਿਆ, ਕਿੰਨੇ ਕੁ ਵਜੇ ਪਹੁੰਚ ਗਏ ਸੀ ਤੇ ਕਦੋਂ ਤੱਕ ਇਹ ਤੁਹਾਡਾ ਪੰਜਾਬ ਬੰਦ ਦੀ ਕਾਲ, ਮਤਲਬ ਬੰਦ ਰਹਿਣਾ ਇਹ?
ਬਿਲਕੁਲ ਜੀ, ਜਿਵੇਂ ਆਪਾਂ ਨੂੰ ਪਤਾ ਜਗਜੀਤ ਡੱਲੇਵਾਲ ਸਾਹਿਬ ਤਕਰੀਬਨ ਅੱਜ 35 ਦਿਨ ਤੋਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ ਬਈ, ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਆ। ਕਿਸੇ ਸਮੇਂ ਵੀ ਕੋਈ ਮਾੜੀ ਖਬਰ ਸਾਨੂੰ ਸੁਣਨ ਨੂੰ ਮਿਲ ਸਕਦੀ ਆ। ਸੋ ਉਹਦੇ ਸਾਥ ਦੇ ਸਹਿਯੋਗ ਦੇ ਉਹਨਾਂ ਨੂੰ ਮਤਲਬ ਉਹਨਾਂ ਦੀ ਤੰਦਰੁਸਤੀ ਵਾਸਤੇ ਜਿਹੜਾ ਇਹ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ। ਦੇਖੋ ਮਾਈਆਂ ਵੱਡੀ ਗਿਣਤੀ 'ਚ ਲੋਕ ਆਪ ਮੁਹਾਰੇ ਬਈ, ਕਿਉਂਕਿ 3-4 ਦਿਨਾਂ ਤੋਂ ਅਸੀਂ ਲੋਕਾਂ ਨੂੰ ਬੇਨਤੀਆਂ ਕਰਦੇ, ਅਪੀਲਾਂ ਕਰਦੇ ਫਿਰਦੇ ਹਾਂ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਆਪ ਮੁਹਾਰੇ ਇਸ ਧਰਨੇ ਦੇ ਵਿੱਚ, ਇਸ ਮੁਜ਼ਾਹਰੇ ਦੇ ਵਿੱਚ ਪਹੁੰਚ ਰਹੇ ਆ। ਸੋ ਜਿਹੜੀ 7 ਤੋਂ 4 ਵਜੇ ਤੱਕ ਦੀ ਕਾਲ ਸੀਗੀ ਬਈ, ਸੱਚ ਮੰਨ ਕੇ ਚਲੋ ਸਹੀ 7 ਵਜੇ ਇਸ ਚੌਂਕ ਦੇ ਵਿੱਚ ਜਿਹੜੀ ਆਵਾਜਾਈ ਲੋਕਾਂ ਨੇ ਆਪ ਹੀ ਬੰਦ ਕਰਤੀ ਸੀਗੀ। ਸਾਨੂੰ ਬਹੁਤਾ ਕੋਈ ਮਤਲਬ ਮੁਸ਼ੱਕਤ ਨਹੀਂ ਕਰਨੀ ਪਈ। ਸੋ 4 ਵਜੇ ਤੱਕ ਇਹ ਪੂਰੇ ਜਿਹੜੇ ਪੰਜਾਬ ਦਾ ਬਈ ਚੱਕਾ ਜਾਮ ਰਹੂਗਾ, ਇੰਡਸਟਰੀਆਂ ਬੰਦ ਰਹਿਣਗੀਆਂ, ਟਰਾਂਸਪੋਰਟ ਤਕਰੀਬਨ ਬੰਦ ਆ। ਸੋ ਵੱਡਾ ਲੋਕਾਂ ਦਾ ਸਾਥ ਮਿਲ ਰਿਹਾ ਜੀ।
ਬਿਲਕੁਲ, ਅਸੀਂ ਦੇਖ ਰਹੇ ਸੀ ਕਿ ਦੁਕਾਨਦਾਰ ਨੇ ਜਿਹੜੇ ਉਹ ਵੀ ਪੰਡਾਲ ਦੇ ਵਿੱਚ ਬੈਠੇ ਨੇ। ਦੁਕਾਨਦਾਰ ਵੀ ਦੁਕਾਨਾਂ ਬੰਦ ਕਰਕੇ ਤੁਹਾਡੇ ਕੋਲ ਪਹੁੰਚੇ ਨੇ ਕਿ ਤੁਹਾਡੇ ਨਾਲ ਸਮਰਥਨ ਆ ਜੀ, ਇੱਥੇ ਤੁਹਾਡੇ ਨਾਲ ਬੈਠਾਂਗੇ ਅਸੀਂ ਇੱਥੇ।
ਬਿਲਕੁਲ ਜੀ, ਜਿਵੇਂ ਰੇਹੜੀ ਵਾਲੇ ਜਿਹੜੇ ਰੇਹੜੀ ਫੜੀ ਵਾਲੇ ਯੂਨੀਅਨ ਆ ਬਾਈ, ਉਹ ਵੀ ਸਾਡੇ ਨਾਲ ਬੈਠੀ ਆ। ਫੋਟੋਗ੍ਰਾਫੀ ਵਾਲੇ ਜਿਹੜੇ ਯੂਨੀਅਨ ਆ, ਉਹ ਵੀ ਸਾਡੇ ਨਾਲ ਬੈਠੀ ਆ। ਜਿਹੜੀ ਦੁਕਾਨਦਾਰੀ ਵਾਲੀ ਯੂਨੀਅਨ ਆ ਬਾਈ, ਉਹ ਵੀ ਸਾਡੇ ਨਾਲ ਵਿੱਚ ਆ ਕੇ ਬੈਠੀ ਆ। ਜਾਣੀ ਕੁੱਲ ਮਿਲਾ ਕੇ ਪੂਰੇ ਨਾਭੇ ਦਾ ਜਿੰਨੀ ਵੀ ਇੰਡਸਟਰੀ ਆ, ਵਪਾਰ ਆ ਜਾਂ ਹੋਰ ਜਿਹੜੇ ਵਪਾਰ ਯੂਨੀਅਨਾਂ ਨੇ ਬਈ, ਉਹ ਸਾਨੂੰ ਆਪ ਆ ਕੇ ਜਾਣੀ ਇਸ ਪੰਡਾਲ ਦੇ ਵਿੱਚ ਬੈਠ ਕੇ ਵੱਡਾ ਸਾਥ ਦੇ ਰਹੀਆਂ ਨੇ। ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਗਰ ਸਾਨੂੰ ਇਸ ਕਾਲ ਤੋਂ ਇਲਾਵਾ ਵੀ ਜੇ ਕੋਈ ਹੋਰ ਕਾਲ ਕਿਸੇ ਤਰ੍ਹਾਂ ਦੀ ਆਉਂਦੀ ਆ, ਕਿਉਂਕਿ ਉਹਨਾਂ ਨੂੰ ਇੱਕ ਗੱਲ ਸਮਝ ਆ ਚੁੱਕੀ ਆ ਵੀ ਜਿਹੜੀ ਲੜਾਈ ਆ ਬਈ ਇਹ ਸਾਡੀ ਰੋਜੀ ਰੋਟੀ ਦੀ ਲੜਾਈ ਆ, ਹਰ ਚੁੱਲ੍ਹੇ ਦੀ ਲੜਾਈ ਆ, ਇਹਨੂੰ ਜਿੱਤਣਾ ਸਾਡੇ ਲਈ ਲਾਜ਼ਮੀ ਆ। ਸੋ ਹਰ ਪਰਿਵਾਰ ਦਾ ਜਿਹੜਾ ਸਾਥ ਆ ਇਸ ਮੋਰਚੇ ਨੂੰ ਮਿਲ ਰਿਹਾ ਜੀ।
ਹਾਂ, ਬਾਕੀ ਕੀ ਲੱਗਦਾ ਤੁਹਾਨੂੰ, ਪਹਿਲਾਂ ਦੁਕਾਨਦਾਰਾਂ ਦਾ ਇਹ ਵੀ ਲੱਗਦਾ ਸੀ ਕਿ ਹੋ ਸਕਦਾ ਅੱਧੇ ਕੁ ਦੁਕਾਨਾਂ ਖੋਲ੍ਹ ਲੈਣ ਜੀ, ਉਹਨਾਂ ਭਰਵਾਂ ਸਮਰਥਨ ਨਾ ਮਿਲੇ, ਤੁਹਾਡਾ ਅਨੁਮਾਨ ਕੀ ਸੀ ਪਹਿਲਾਂ?
ਦੇਖੋ ਜੀ, ਜਦੋਂ ਖਨੌਰੀ ਤੇ ਸ਼ੰਭੂ ਤੋਂ ਇਹ ਮੋਰਚੇ ਦੀ ਕਾਲ ਆਈ ਵੀ ਪੰਜਾਬ ਬੰਦ ਦੀ, ਤਾਂ ਜਿਹੜੇ ਕੁਝ ਆਗੂ ਨੇ ਉਹਨਾਂ ਦੀ ਬਿਆਨਬਾਜ਼ੀ ਨੂੰ ਦੇਖ ਕੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਇੱਕ ਦੇਖਿਆ ਵੱਡੀ ਗਿਣਤੀ।
ਲਗਾਤਾਰ ਭਾਰਤੀ ਕਿਸਾਨ ਜਥੇਬੰਦੀਆਂ ਹੁਣ ਪੰਜਾਬ ਦੇ ਰੋਡਾਂ ਤੇ ਬੈਠੇ ਨੇ, ਪੰਜਾਬ ਦੀਆਂ ਸੜਕਾਂ ਤੇ ਬੈਠੇ ਨੇ ਤੇ ਪੂਰਾ ਪੰਜਾਬ ਬੰਦ ਆ, ਆਵਾਜਾਈ ਸਾਰੀ ਰੁਕੀ ਹੋਈ ਆ। ਟ੍ਰੇਨਾਂ ਵੀ 7 ਤੋਂ 4 ਵਜੇ ਤੱਕ ਬੰਦ ਰਹਿਣਗੀਆਂ ਤੇ 4 ਵਜੇ ਤੱਕ ਪੂਰਾ ਪੰਜਾਬ 'ਚ ਪੂਰਾ ਚੱਕਾ ਜਾਮ ਰਹੇਗਾ। ਕੈਮਰਾਮੈਨ ਪ੍ਰੀਤ ਬਰਸਟ ਨਾਲ ਅਮਨਦੀਪ ਸਿੰਘ ਮਾਝਾ, punjabi lok channel.